ਠੀਕ ਹੈ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਹੀ ਵੀਡੀਓ ਬਣਾਉਣ ਦਾ ਬਹੁਤ ਹੀ ਇੱਕ ਮਹੱਤਵਪੂਰਨ ਮਕਸਦ ਆਪਣਾ। ਬੱਚਿਆਂ ਦੇ ਕਾਲ ਜਦੋਂ ਆਉਂਦੀ ਆ, ਕਿਸੇ ਬੱਚੇ ਦੇ ਮੈਸੇਜ ਜ਼ਿਆਦਾ ਆਉਂਦੇ ਆ, ਤਾਂ ਮੇਰਾ ਉਦੋਂ ਹੱਕ ਬਣਦਾ ਹੁੰਦਾ ਕਿ ਤੁਹਾਨੂੰ ਮੈਂ ਸਹੀ ਤੋਂ ਸਹੀ ਚੀਜ਼ ਨਾਲ ਜਾਣੂ ਕਰਵਾਵਾਂ, ਤਾਂ ਜੋ ਕਿਸੇ ਬੱਚੇ ਦਾ ਨੁਕਸਾਨ ਨਾ ਹੋਵੇ। ਸਭ ਤੋਂ ਪਹਿਲਾਂ ਰਾਜੇ, ਤੁਹਾਡੇ ਵਾਸਤੇ ਇੱਕ ਮੈਂ ਚੀਜ਼ ਲੈ ਕੇ ਆ ਰਿਹਾ ਹੈਗਾ। ਦੇਖੋ ਜੀ, ਤੁਹਾਨੂੰ ਪਤਾ ਕਿ ਆਪਣੇ ਕਰੰਟ ਅਫੇਅਰ ਆ ਜਿਹੜੇ ਉਹ YouTube ਦੇ ਉੱਪਰ ਬਿਲਕੁਲ ਫ੍ਰੀ ਚੱਲ ਰਹੇ ਆ। ਠੀਕ ਹੈ ਜੀ, YouTube ਉੱਪਰ ਆਪਣੇ ਕਰੰਟ ਅਫੇਅਰ ਆ ਜਿਹੜੇ ਉਹ ਬਿਲਕੁਲ ਸਹੀ ਚੱਲ ਰਹੇ ਆ ਤੇ ਫ੍ਰੀ ਚੱਲ ਰਹੇ ਆ। ਠੀਕ ਹੈ ਜੀ, ਉਹ ਆਪਾਂ 24 ਅਕਤੂਬਰ ਤੱਕ ਕੰਪਲੀਟ ਕਰ ਚੁੱਕੇ ਹਾਂ। ਸਤੰਬਰ ਦੀਆਂ ਹਜੇ ਵੀਡੀਓ ਅਪਡੇਟ ਕਰਨ ਵਾਲੀਆਂ ਪਈਆਂ ਗਈਆਂ। ਅੱਜ ਤੁਹਾਨੂੰ ਸ਼ਾਮ ਤੋਂ ਰੈਗੂਲਰ ਕਲਾਸਾਂ 4-4 ਦਿਨਾਂ ਦੇ ਕਰਕੇ ਆਪਾਂ ਨਾਲ ਰਲ ਜਾਣਾ। ਠੀਕ ਹੈ, ਜੁਲਾਈ ਦੇ ਕੰਪਲੀਟ ਹੈ। ਠੀਕ ਹੈ ਜੀ, ਅਗਸਤ ਦੇ ਕੰਪਲੀਟ ਹੋਣ ਵਾਲੇ ਆ, ਬਸ 6 ਦਿਨਾਂ ਦੇ ਕਰੰਟ ਅਫੇਅਰ ਰਹਿੰਦੇ। ਸਤੰਬਰ ਦੇ ਆਪਾਂ ਖਿੱਚ ਦਾਂਗੇ, ਹਫਤੇ ਹਫਤੇ ਦੇ ਜਾਂ 4-4 ਦਿਨਾਂ ਦੇ ਇਕੱਠੇ ਪਾ ਕੇ ਤੁਹਾਨੂੰ ਕੰਪਲੀਟ ਕਰਵਾ ਦਾਂਗੇ, ਹੈ ਨਾ। ਹੁਣ ਰਾਜੇ, ਤੁਹਾਡੇ ਵਾਸਤੇ ਮੈਂ ਇੱਕ ਨਵੀਂ ਚੀਜ਼ ਲੈ ਕੇ ਆਇਆ। ਤੁਹਾਡੇ ਵਾਸਤੇ ਮੈਂ ਇੱਕ ਸਬਜੈਕਟ ਦਾ ਕੋਰਸ ਬਿਲਕੁਲ ਫ੍ਰੀ ਲੈ ਕੇ ਆਉਂਗਾ, ਬਿਲਕੁਲ ਜ਼ੀਰੋ ਲੈਵਲ ਤੋਂ ਤੇ ਇੰਨੇ ਵਧੀਆ ਤਰੀਕੇ ਨਾਲ, ਬਸ ਤੁਸੀਂ ਆਪ ਹੀ ਇੱਕ ਕਲਾਸ 'ਚ ਤੁਹਾਨੂੰ ਪਤਾ ਲੱਗ ਜਾਊਗਾ। ਹੁਣ ਮੈਨੂੰ ਤੁਸੀਂ ਦੱਸੋ ਕਿ ਤੁਸੀਂ ਮੇਰੇ ਕੋਲੋਂ ਜੀਕੇ ਪੜ੍ਹਨਾ ਚਾਹੁੰਦੇ ਹੋ, ਤੁਸੀਂ ਮੇਰੇ ਕੋਲੋਂ ਫ੍ਰੀ ਮੈਥ ਪੜ੍ਹਨਾ ਚਾਹੁੰਦੇ ਹੋ, ਤੁਸੀਂ ਫ੍ਰੀ ਰੀਜ਼ਨਿੰਗ ਪੜ੍ਹਨਾ ਚਾਹੁੰਦੇ ਹੋ, ਠੀਕ ਹੈ ਜੀ, ਫ੍ਰੀ ਕੰਪਿਊਟਰ ਪੜ੍ਹਨਾ ਚਾਹੁੰਦੇ ਹੋ, ਫ੍ਰੀ ਪੰਜਾਬੀ ਪੜ੍ਹਨਾ ਚਾਹੁੰਦੇ ਹੋ, ਠੀਕ ਹੈ, ਇਹਨਾਂ ਦੇ ਵਿੱਚੋਂ, ਠੀਕ ਹੈ ਜੀ, ਚਾਹੇ ਜੀਕੇ ਹੋ ਗਈ, ਚਾਹੇ ਮੈਥ, ਚਾਹੇ ਰੀਜ਼ਨਿੰਗ, ਚਾਹੇ ਕੰਪਿਊਟਰ, ਚਾਹੇ ਪੰਜਾਬੀ, ਠੀਕ ਹੈ ਜੀ, ਜੇਕਰ ਤੁਸੀਂ ਇਹਨਾਂ ਦੇ ਵਿੱਚੋਂ ਕਰੰਟ ਅਫੇਅਰ ਆਲਰੇਡੀ ਆਪਣਾ ਚੱਲਿਆ, ਕੋਈ ਵੀ ਤੁਸੀਂ ਸਬਜੈਕਟ ਫ੍ਰੀ ਕਰਨਾ ਚਾਹੁੰਦੇ ਹੋ, ਤੁਹਾਨੂੰ ਪੂਰਾ ਡਿਟੇਲ ਦੇ ਵਿੱਚ ਕਰਵਾਊਂਗਾ, ਵਿਦ PDF ਦੇਊਂਗਾ, ਮੋਕ ਟੈਸਟ ਜਿਵੇਂ ਐਪ ਦੇ ਵਿੱਚ ਪੜ੍ਹਾਉਣਾ ਉਸ ਤਰ੍ਹਾਂ ਹੀ ਮੈਂ ਇੱਥੇ ਪੜ੍ਹਾਊਂਗਾ। ਕਿ ਇਹਨਾਂ ਦੇ ਵਿੱਚ ਤੁਹਾਨੂੰ ਇੱਕ ਸਬਜੈਕਟ ਮੈਂ ਬਿਲਕੁਲ ਫ੍ਰੀ ਕਰਵਾਊਂਗਾ। ਤੁਸੀਂ ਦੱਸੋ ਮੈਨੂੰ ਭਾਈ, ਜਿਹੜੇ ਬੱਚੇ ਦੇ ਜਿੰਨੇ ਜ਼ਿਆਦਾ ਕਮੈਂਟ ਹੋਏ, ਉਹ ਸਬਜੈਕਟ ਤੁਹਾਡੇ ਵਾਸਤੇ ਮੈਂ ਅਗਲੇ 3-4 ਦਿਨਾਂ ਦੇ ਵਿੱਚ ਉਹ ਕੰਪਲੀਟ ਕਰਵਾਊਂਗਾ। ਸਾਰਾ ਕੰਪਲੀਟ ਸਿਲੇਬਸ ਕਰਵਾਉਣ, ਇੱਕ ਸਬਜੈਕਟ ਵੀ ਜੇ ਆਪਾਂ ਕੰਪਲੀਟ ਕਰਵਾਉਣਾ ਰਾਜੇ, ਤਾਂ ਘੱਟੋ ਘੱਟ ਡੇਢ ਮਹੀਨਾ ਲੱਗੂਗਾ ਹੀ ਲੱਗੂਗਾ, ਕਿਉਂਕਿ ਮੈਂ ਫਾਹਾ ਵੱਢ ਵਾਲਾ ਕੰਮ ਨਹੀਂ ਕਰਨਾ ਹੈਗਾ। ਠੀਕ ਹੈ ਕਿ ਹਾਂਜੀ YouTube 'ਤੇ ਚਲਾਤਾ, ਬਸ ਫਾਹਾ ਵੱਢ ਦਿਓ। ਤੁਹਾਨੂੰ ਪਤਾ ਮੇਰੇ ਕਰੰਟ ਅਫੇਅਰ ਵੀ ਜਾ ਕੇ ਦੇਖੋ ਤੁਸੀਂ ਕਿਸ ਤਰ੍ਹਾਂ ਕਰਵਾਏ ਹੋਏ ਹੁੰਦੇ ਆ ਡਿਟੇਲ ਦੇ ਵਿੱਚ, ਤੇ ਇਹ ਚੀਜ਼ਾਂ ਵੀ ਤੁਹਾਨੂੰ ਮੈਂ ਬਿਲਕੁਲ ਡਿਟੇਲ ਦੇ ਵਿੱਚ ਕਰਵਾਊਂਗਾ। ਤੁਸੀਂ ਦੱਸੋ ਕਿ ਜੀਕੇ ਕਰਨੀ ਹੈ ਭਾਈ ਮੇਰੇ ਕੋਲੋਂ, ਜੀਕੇ ਦੇ ਵਿੱਚ ਤੁਹਾਨੂੰ ਮੈਂ ਜੀਓਗ੍ਰਾਫੀ, ਇਕੋਨੋਮੀ, ਮਾਡਰਨ ਹਿਸਟਰੀ, ਠੀਕ ਹੈ ਜੀ, ancient history, medieval history, static GK ਸਾਰਾ ਕੰਪਲੀਟ ਕਰਵਾਊਂਗਾ। ਜੇ ਮੈਥ ਕਰਨਾ ਚਾਹੁੰਦੇ ਹੋ, ਜਿੰਨੀਆਂ ਇਕਾਈਆਂ ਮੈਥ ਦੀਆਂ ਸਾਰੀਆਂ ਕੰਪਲੀਟ ਕਰਵਾਊਂ। ਜੇ ਇਕੱਲੀ ਰੀਜ਼ਨਿੰਗ ਕਰਨਾ ਚਾਹੁੰਦੇ ਹੋ, ਸਾਰੀਆਂ ਇਕਾਈਆਂ ਰੀਜ਼ਨਿੰਗ ਕੰਪਲੀਟ ਕਰਵਾਊਂ। ਜੇ ਕੰਪਿਊਟਰ ਜਾਂ ਪੰਜਾਬੀ, ਠੀਕ ਹੈ, ਉਹ ਤੁਸੀਂ ਦੱਸੋ ਰਾਜੇ ਕੀ ਕਰਨਾ ਚਾਹੁੰਦੇ ਹੋ। ਜਿਹੜੇ ਬੱਚੇ ਦੇ ਜਿੰਨੇ ਵੱਧ ਕਮੈਂਟ ਹੋਏ, ਉਹ ਚੀਜ਼ ਮੈਂ ਕਰਵਾ ਦੂੰਗਾ। ਤੁਹਾਡੇ ਵਾਸਤੇ ਗਿਫਟ ਲਾ ਲਓ, ਠੀਕ ਹੈ ਜੀ। ਟੀਚਰਸ ਡੇ ਤੇ ਤੁਹਾਨੂੰ ਮੈਂ ਗਿਫਟ ਨਹੀਂ ਦੇ ਸਕਿਆ ਸੀ, ਤਾਂ ਮੈਂ ਟੀਚਰ ਡੇ ਵਾਲਾ ਗਿਫਟ ਹੀ ਸਮਝ ਲਓ ਤੁਸੀਂ। ਜਿਹੜੇ ਬੱਚੇ ਦੇ ਜਿਹੜੇ ਸਬਜੈਕਟ ਨੂੰ ਲੈ ਕੇ ਜ਼ਿਆਦਾ ਪ੍ਰਸ਼ਨ, ਜ਼ਿਆਦਾ ਕਮੈਂਟ ਆਉਣਗੇ, ਠੀਕ ਹੈ ਜੀ, ਤਾਂ ਮੈਂ ਉਹਦੀ ਤੁਹਾਡਾ ਸ਼ੁਰੂ ਕਰਵਾ ਦੂੰਗਾ, ਠੀਕ ਹੈ ਜੀ। ਤੇ ਕਮੈਂਟ ਜ਼ਿਆਦਾ ਤੋਂ ਜ਼ਿਆਦਾ ਕਰਿਓ। ਤੇ ਹਾਂ, ਹੁਣ ਜਿਹੜਾ ਮੇਨ ਮੁੱਦਾ ਰਾਜੇ ਜਿਹਦੇ ਬਾਰੇ ਤੇ ਗੱਲ ਕਰਨ ਲੱਗੇ ਹਾਂ, ਕਿਉਂਕਿ ਬੱਚਿਆਂ ਦੇ ਜ਼ਿਆਦਾ ਪ੍ਰਸ਼ਨ ਆਉਂਦਾ ਹੈ, ਕਹਿੰਦੇ ਸਰ ਜਿਹੜੀਆਂ ਤੁਸੀਂ 2025 ਦੇ 26 ਵਾਲੀਆਂ ਭਰਤੀਆਂ ਸਾਨੂੰ ਦੱਸੀਆਂ ਹੈਗੀਆਂ, ਆਹ ਭਰਤੀਆਂ 2025 ਦੇ 26 ਦੇ ਵਿੱਚ ਸ਼ੁਰੂ ਹੋ ਜਾਣਗੀਆਂ। ਤੁਹਾਨੂੰ ਮੈਂ ਇੱਕ ਵੀਡੀਓ ਬਣਾਈ ਸੀ, ਉਹ ਵੀਡੀਓ ਦਾ ਲਿੰਕ ਵੀ ਤੁਹਾਨੂੰ ਦੇ ਦੂੰਗਾ, 2025-26 ਦੇ ਵਿੱਚ ਕਿਹੜੀਆਂ ਕਿਹੜੀਆਂ ਭਰਤੀਆਂ ਆ ਰਹੀਆਂ ਹੈਗੀਆਂ। ਕਹਿੰਦੇ ਜੀ ਇਹ ਭਰਤੀਆਂ ਦਾ ਪੇਪਰ ਕਦੋਂ ਹੋਊਗਾ ਤੇ ਕਦੋਂ ਤੱਕ ਪੂਰੀਆਂ ਹੋਣਗੀਆਂ? ਤਾਂ ਰਾਜੇ ਦੇਖੋ, ਜਿਹੜੇ ਹਿਸਾਬ ਤੇ ਤੁਹਾਨੂੰ ਪਤਾ ਕਿ ਵਿਰੋਧ ਇੱਕ ਦੂਜੇ ਪਾਰਟੀ ਦੇ ਵਿੱਚ ਕਾਫੀ ਚੱਲ ਰਿਹਾ ਨਾ ਸਿਸਟਮ, ਤਾਂ ਮੂਹਰੇ ਆਪਾਂ ਨੂੰ ਕੋਈ ਨਹੀਂ ਪਤਾ ਕਿਹੜੀ ਸਰਕਾਰ ਆਊਗੀ, ਠੀਕ ਹੈ। ਮੂਹਰੇ ਆਪਾਂ ਨੂੰ ਕੁਛ ਨਹੀਂ ਪਤਾ ਕਿ ਮਾਨ ਸਰਕਾਰ ਆਊਗੀ, ਅਕਾਲੀ ਦਲ ਆਊ, ਕਾਂਗਰਸ ਆਊ, BJP ਆਊ, ਕੁਛ ਵੀ ਨਹੀਂ ਪਤਾ ਆਪਾਂ ਨੂੰ ਕੌਣ ਆਊਗਾ, ਕੌਣ ਨਹੀਂ ਆਊਗਾ, ਠੀਕ ਹੈ। ਹੁਣ ਜਿਹੜਾ ਮੇਨ ਮੁੱਦਾ ਆਪਣਾ ਹੈਗਾ, ਉਹ ਹੈਗਾ ਨੌਕਰੀ ਲੈਣ ਦਾ। ਤੁਹਾਨੂੰ ਪਤਾ ਕਿ ਅੱਗੇ 4.5 ਸਾਲ ਬਾਅਦ ਜਦੋਂ ਵੀ ਕੋਈ ਭਰਤੀ ਹੁੰਦੀ ਸੀ, ਉਹ ਸਰਕਾਰਾਂ ਜਿਵੇਂ ਜਦੋਂ ਵੋਟਾਂ ਦਾ ਐਂਡ ਵਾਲਾ ਸਾਲ ਰਹਿ ਜਾਂਦੇ, 4.5 ਸਾਲ ਬਾਅਦ ਭਰਤੀ ਕਰ ਦਿੰਦੇ ਸੀ। ਤਾਂ ਉਹਨਾਂ ਭਰਤੀਆਂ ਦੇ ਵਿੱਚ ਸਿਰਫ ਤੇ ਸਿਰਫ ਇਹਨਾਂ ਲੀਡਰਾਂ ਦੇ ਬੱਚੇ, ਰਿਸ਼ਤੇਦਾਰ ਜਾਂ ਜਿਹੜੇ ਇਹਨਾਂ ਦੇ ਜਾਣ ਪਛਾਣ ਵਾਲੇ ਹੁੰਦੇ ਸੀ, ਉਹਨਾਂ ਦੇ ਬੱਚੇ ਸਿਲੈਕਟ ਹੁੰਦੇ ਸੀ। ਤਾਂ ਹੁਣ ਰਾਜੇ ਆਪਣੇ ਕੋਲੇ ਰਹਿ ਗਿਆ ਸਿਰਫ ਤੇ ਸਿਰਫ ਇੱਕ ਸਾਲ। ਹੁਣ ਆਹ ਇੱਕ ਸਾਲ ਤੁਸੀਂ ਸਮਝ ਕੇ ਰੱਖੋ ਕਿ ਜੇਕਰ ਤੁਸੀਂ ਇੱਕ ਸਾਲ ਦੇ ਵਿੱਚ ਜਿਹੜੇ ਬੱਚੇ ਨੇ ਜੋਬ ਲੈ ਲਈ, ਲੈ ਲਈ, 2027, 28, 29 ਦੇ ਵਿੱਚ ਕੋਈ ਭਰਤੀ ਨਹੀਂ ਆਉਣੀ, ਕੋਈ ਭਰਤੀ ਨਹੀਂ ਆਉਣੀ ਪੰਜਾਬ ਦੀ 27, 28, 29 ਦੇ ਵਿੱਚ। ਲਿਖ ਕੇ ਰੱਖ ਲਓ ਕਿ ਭਾਈ ਫਲਾਣੇ ਸਰ ਨੇ ਕਿਹਾ ਸੀ 2027, 28, 29 ਦੇ ਵਿੱਚ ਕੋਈ ਭਰਤੀ ਨਹੀਂ ਆਉਣੀ, ਆਉਂਦੀ ਵੀ ਨਹੀਂ ਹੈਗੀ, ਠੀਕ ਹੈ। ਤਾਂ ਆਪਣੇ ਕੋਲੇ ਹੈਗਾ ਮੌਕਾ ਹੁਣ ਦਾ। ਤੇ ਹੁਣ ਬੱਚੇ ਕਹਿੰਦੇ ਜੀ ਜੇ ਭਰਤੀ ਕਰਤੀ ਸਾਨੂੰ ਇਹ ਡਰ ਹੈ ਜੀ ਕੰਪਲੀਟ ਹੋਊਗੀ ਕਿ ਨਹੀਂ ਹੋਊਗੀ, ਫਲਾਨਾ ਤੇ ਢਿਮਕਾ। ਤਾਂ ਮੈਂ ਤੁਹਾਨੂੰ ਇੰਨਾ ਦੱਸਤਾ ਕਿ ਜਿਹੜੀਆਂ ਭਰਤੀਆਂ ਵੀ ਅੱਗੇ ਤੋਂ ਆਉਣਗੀਆਂ, ਚਾਹੇ ਉਹ ਪਟਵਾਰੀ ਆਵੇ, ਚਾਹੇ ਐਸਆਈ ਆਵੇ, ਚਾਹੇ ਜੇਲ੍ਹ ਵਾਰਡਨ ਦੀ ਆਵੇ, ਚਾਹੇ ਕਲਰਕਾਂ ਦੀ ਆਵੇ, ਚਾਹੇ ਵਣ ਵਿਭਾਗ ਦੀ ਆਵੇ, ਚਾਹੇ ਗਰੁੱਪ ਡੀ ਦੀ ਆਵੇ, ਜਿਹੜੀਆਂ ਭਰਤੀਆਂ ਵੀ ਆਉਣਗੀਆਂ ਰਾਜੇ, ਉਹਨਾਂ ਸਾਰਿਆਂ ਦਾ ਪੇਪਰ 2-2, 2.5-2.5 ਮਹੀਨਿਆਂ ਦੇ ਵਿੱਚ ਵਿੱਚ ਲੈ ਲਿਆ ਜਾਊਗਾ। ਜਦੋਂ ਵੀ ਉਹਦੇ ਫਾਰਮ ਆਨਲਾਈਨ ਹੋਇਆ ਕਰਨਗੇ, ਜਦੋਂ ਉਹਦੇ ਫਾਰਮ ਆਨਲਾਈਨ ਹੋ ਕੇ ਹਟਿਆ ਕਰਨਗੇ, ਤੁਹਾਨੂੰ ਨਾਲ ਦੇ ਨਾਲ ਉਹਦੀ ਐਗਜ਼ਾਮ ਡੇਟ ਦੇ ਦਿਆ ਕਰਨਗੇ। ਤੁਹਾਨੂੰ ਪਤਾ ਮੈਂ ਕਦੇ ਵੀ ਫੇਕ ਨਿਊਜ਼ ਨਹੀਂ ਪਾਉਂਦਾ ਹੁੰਦਾ। ਜਿੰਨੀਆਂ ਨਿਊਜ਼ ਵੀ ਅੱਜ ਤੱਕ ਮੈਂ ਪਾਈਆਂ, ਜਿੰਨੀਆਂ ਵੀ ਪਾਈਆਂ, ਕੋਈ ਇੱਕ ਬੱਚਾ ਕਹਿ ਦੇ ਸਰ ਜੀ ਆਹ ਤੁਸੀਂ ਫੇਕ ਪਾਤੀ ਸੀਗੀ, ਠੀਕ ਹੈ। ਤਾਂ ਜਿੰਨੀ ਗੱਲ ਦਾ ਮੈਨੂੰ ਪਤਾ ਹੁੰਦਾ ਗਾ, ਮੈਂ ਸਿਰਫ ਉਨੀ ਗੱਲ ਤੇ ਹੀ ਵੀਡੀਓ ਬਣਾਉਣਾ ਹੁੰਦਾ, ਠੀਕ ਹੈ। ਉਸੇ ਗੱਲ ਬਾਰੇ ਵੀ ਦੱਸਦਾ ਹੁੰਦਾ ਕਿ ਭਾਈ ਆਹ ਗੱਲ ਇੱਥੋਂ ਤੱਕ ਰਹਿ ਗਈ, ਆਪਦਾ ਹਿਸਾਬ ਕਿਤਾਬ ਲਾ ਲਓ, ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ ਹੈਗਾ ਕਿ ਆਪਦਾ ਹਿਸਾਬ ਕਿਤਾਬ ਲਾ ਲਓ ਕਿ ਇਹਨਾਂ ਨੇ ਪੇਪਰ ਹੁਣੇ ਤੋਂ ਤਿਆਰੀ ਸ਼ੁਰੂ ਕਰੋ ਆਪਦੀ। ਜਿੱਦਣ ਨੂੰ ਤੁਹਾਡੀ ਕੋਈ ਵੀ ਪੋਸਟ ਆਉਣੀ ਆ, ਉਸ ਦਿਨ ਤੋਂ ਤੁਸੀਂ ਆਪਦੀਆਂ ਪ੍ਰੈਕਟਿਸ ਸੈੱਟ ਸ਼ੁਰੂ ਕਰ ਦਿਓ, ਰਿਵੀਜ਼ਨ ਸ਼ੁਰੂ ਕਰ ਦਿਓ, ਜ਼ਿਆਦਾ ਸਿਲੇਬਸ ਸ਼ੁਰੂ ਕਰ ਦਿਓ। ਤੇ ਭਰਤੀਆਂ ਜਿਹੜੀਆਂ 2025 ਦੇ ਵਿੱਚ ਆਉਣਗੀਆਂ, 25 ਦੇ ਐਂਡ ਦੇ ਵਿੱਚ, 26 ਦੇ ਵਿੱਚ, ਤਾਂ ਰਾਜੇ ਉਹ 2026 ਤੱਕ ਕੰਪਲੀਟ ਹੋ ਜਾਣਗੀਆਂ ਐਂਡ ਤੱਕ। 100% ਮੇਰੀ ਗਾਰੰਟੀ ਹੈ। ਜੇ ਮੈਨੂੰ ਕਿਤੋਂ ਇਨਫੋਰਮੇਸ਼ਨ ਆਈ ਹੈ, ਮੈਂ ਤਾਂ ਹੀ ਤੁਹਾਨੂੰ ਦੱਸ ਰਿਹਾ ਹੈਗਾ, ਠੀਕ ਹੈ। ਫੇਕ ਵੀਡੀਓ ਬਣਾਉਣ ਦਾ ਮੇਰਾ ਕੋਈ ਮਕਸਦ ਨਹੀਂ ਹੁੰਦਾ, ਠੀਕ ਹੈ ਜੀ। ਤਾਂ ਇਸ ਤਰ੍ਹਾਂ ਤੁਸੀਂ ਕਰ ਸਕਦੇ ਹੋ। ਬਾਕੀ ਗੱਲ ਰਾਜੇ, ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਜੇ ਕੋਈ ਇੱਕ ਤੁਸੀਂ ਕਰਨਾ ਚਾਹੁੰਦੇ ਹੋ ਮੈਥੋਂ, ਉਹ ਦੱਸ ਦਿਓ ਕਿਹੜਾ ਸਬਜੈਕਟ ਕਰਨਾ ਚਾਹੁੰਦੇ ਹੋ। ਪੜ੍ਹਾਉਣ ਦਾ ਤਰੀਕਾ ਤੁਹਾਨੂੰ ਮੇਰਾ ਪਤਾ ਹੀ ਹੈਗਾ। ਉਸ ਤੋਂ ਇਲਾਵਾ ਰਾਜੇ ਦੇਖੋ, ਆਪਣਾ ਜਿਹੜਾ ਬੈਚ, ਜੇ ਕੋਈ ਕੈਂਡੀਡੇਟ ਫੁੱਲ ਬੈਚ ਤੋਂ ਤਿਆਰੀ ਕਰਨਾ ਚਾਹੁੰਦਾ ਹੈਗਾ, ਜੇਕਰ ਤੁਸੀਂ ਪੰਜਾਬ ਪੁਲਿਸ ਦੀ ਤਿਆਰੀ ਕਰਨਾ ਚਾਹੁੰਦੇ ਹੋ, BDO ਦੀ ਤਿਆਰੀ ਕਰਨਾ ਚਾਹੁੰਦੇ ਹੋ, ਕਲਰਕ ਦੀ ਤਿਆਰੀ ਕਰਨਾ ਚਾਹੁੰਦੇ ਹੋ, ਪਟਵਾਰੀ ਦੀ ਤਿਆਰੀ ਕਰਨਾ ਚਾਹੁੰਦੇ ਹੋ, ਆਲ ਪੰਜਾਬ ਦੇ ਐਗਜ਼ਾਮਾਂ ਦੀ ਤਿਆਰੀ ਕਰਨਾ ਚਾਹੁੰਦੇ ਹੋ, ਤੁਸੀਂ ਆਪਣੀ ਐਪ ਜੁਆਇਨ ਕਰ ਸਕਦੇ ਹੋ ਦੀਪ ਭੁੱਲਰ ਐਜੂਕੇਸ਼ਨ ਵਾਲਾ ਪਲੇ ਸਟੋਰ ਤੋਂ। ਜਿਨ੍ਹਾਂ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ ਤੇ ORG code fill ਕਰਨਾ XXRAM।
ਠੀਕ ਹੈ ਜੀ। ਜੇ ਕਿਸੇ ਬੱਚੇ ਨੂੰ ਐਪ ਪ੍ਰਤੀ ਕੋਈ ਵੀ ਪ੍ਰੋਬਲਮ ਹੁੰਦੀ ਹੈ ਤਾਂ ਤੁਸੀਂ ਰਾਜੇ ਮੈਨੂੰ ਆਹ ਨੰਬਰ 'ਤੇ ਮੈਨੂੰ ਕਾਲ ਕਰ ਸਕਦੇ ਹੋ ਭਾਈ ਸਾਹਿਬ। ਠੀਕ ਹੈ ਜੀ। ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਲੈਕਚਰ ਹੋਣਗੇ, ਕੰਟੈਂਟ ਸਿਰਫ ਉਹੀ ਹੋਊਗਾ ਜਿਹੜਾ ਪੇਪਰ ਵਿੱਚ ਮਿਲੂਗਾ ਤੁਹਾਨੂੰ, ਤੇ ਜ਼ੀਰੋ ਲੈਵਲ ਤੋਂ ਕਲਾਸਾਂ ਹੋਣਗੀਆਂ। ਹਰੇਕ ਸਬਜੈਕਟ ਡੀਪਲੀ, ਜਿਵੇਂ ਤੁਹਾਡੀ ਨੰਬਰ ਸਿਸਟਮ ਦੀ ਮੈਥ ਦੀਆਂ ਕਲਾਸਾਂ, ਹਰੇਕ ਲੈਕਚਰ 10 10, 9 9, 10 10 ਕਲਾਸਾਂ ਹਰੇਕ ਦੀਆਂ। ਠੀਕ ਹੈ ਜੀ। 150 150 ਪ੍ਰਸ਼ਨ ਕਰਵਾਇਆ ਹੋਇਆ ਤੁਹਾਨੂੰ ਪ੍ਰੈਕਟਿਸ ਦੇ ਵਿੱਚ, ਤੇ ਹਰੇਕ ਪ੍ਰਸ਼ਨ ਅਲੱਗ-ਅਲੱਗ ਟਾਈਪ ਦਾ ਹੈਗਾ। ਠੀਕ ਹੈ। ਜੇ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ, ਕਹੋਗੇ ਰਾਜੇ ਆਪਣੇ ਕੋਲ ਕੋਈ ਬਾਹਲੀ ਵੱਡੀ ਟੀਮ ਨਹੀਂ ਹੈਗੀ ਕਿ ਆਪਾਂ ਨੂੰ ਬੈਚ ਤੁਹਾਨੂੰ 4-4 ਹਜ਼ਾਰ, 45-4500 ਦਾ ਵੇਚਣਾ ਪਊਗਾ। ਠੀਕ ਹੈ। ਛੋਟੀ ਜਿਹੀ ਟੀਮ ਆ ਆਪਣੀ, ਤਾਂ ਕਰਕੇ ਤੁਹਾਨੂੰ ਇੱਕ ਸਾਲ ਦੀ ਵੈਲਿਡਿਟੀ ਦਾ ਜੇ 1200 ਰੁਪਏ ਵਿੱਚ ਇੱਕ ਸਾਲ ਦੀ ਵੈਲਿਡਿਟੀ, ਤੁਸੀਂ ਕੋਈ ਵੀ ਬੈਚ ਲੈ ਸਕਦੇ ਹੋ ਇਹਨਾਂ ਦੇ ਵਿੱਚੋਂ। ਠੀਕ ਹੈ ਜੀ। ਤੇ ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ ਰਹੋ।